ਅੱਜ ਤੀਜਾ ਦਿਨ ਸੀ, ਉਹ ਨੌਜਵਾਨ ਲਗਾਤਾਰ ਮੈਨੂੰ ਹੀ ਦੇਖ ਰਿਹਾ ਸੀ। ਮੈਂ ਇੱਕ ਰੈਸਟੋਰੈਂਟ ਦੀ ਅਕਾਊਂਟੈਂਟ ਸੀ। ਉਸ ਰੈਸਟੋਰੈਂਟ ਵਿੱਚ ਜੋ ਵੀ ਕੋਈ ਆਰਡਰ ਕਰਦਾ, ਉਹ ਮੈਨੂੰ ਹੀ ਦੱਸਦਾ ਸੀ ਅਤੇ ਪੈਸੇ ਵੀ ਮੈਂ ਉੱਥੇ ਹੀ ਰਿਸੀਵ ਕਰਦੀ ਸੀ ਅਤੇ ਉਸ ਤੋਂ ਬਾਅਦ ਉਹ ਆਰਡਰ ਪੇਪਰ 'ਤੇ ਲਿਖ ਕੇ ਮੈਂ ਦਿੰਦੀ ਸੀ। ਫਿਰ ਉਹ ਅੱਗੇ ਜਾ ਕੇ ਖਾਣਾ ਸਰਵ ਕਰਦੇ ਸਨ। ਪਿਛਲੇ 3 ਦਿਨਾਂ ਤੋਂ ਉਹ ਲੜਕਾ ਇੱਕ ਕੱਪ ਕੌਫੀ ਹੀ ਆਰਡਰ ਕਰਦਾ ਸੀ ਅਤੇ ਉਹ ਮੇਰੇ ਸਾਹਮਣੇ ਵਾਲੇ ਟੇਬਲ 'ਤੇ ਜਾ ਕੇ ਬੈਠ ਜਾਂਦਾ ਸੀ। ਉਹ ਕੌਫੀ ਪੀਂਦਾ ਰਹਿੰਦਾ ਅਤੇ ਮੈਨੂੰ ਦੇਖਦਾ ਰਹਿੰਦਾ। ਸਿੰਗਾਪੁਰ ਦੇ ਵਿੱਚ ਵੈਸੇ ਤਾਂ 12 ਮਹੀਨੇ ਮੌਸਮ ਠੀਕ ਹੀ ਰਹਿੰਦਾ ਹੈ, ਪਰ ਜਨਵਰੀ ਦਾ ਮਹੀਨਾ ਸੀ, ਬਰਫ਼ਬਾਰੀ ਜ਼ੋਰਾਂ ਸ਼ੋਰਾਂ 'ਤੇ ਸੀ। ਇਸ ਮੌਸਮ ਵਿੱਚ ਬਹੁਤ ਘੱਟ ਲੋਕ ਹੀ ਰੈਸਟੋਰੈਂਟ ਵਿੱਚ ਆਉਂਦੇ ਸਨ ਅਤੇ ਜ਼ਿਆਦਾਤਰ ਲੋਕ ਆਪਣੇ ਹੋਟਲਾਂ ਦੇ ਕਮਰਿਆਂ ਵਿੱਚ ਰਹਿਣਾ ਹੀ ਪਸੰਦ ਕਰਦੇ ਸਨ। ਪਰ ਇਸ ਸਰਦ ਮੌਸਮ ਦੇ ਵਿੱਚ ਉਹ ਇਨਸਾਨ ਰੋਜ਼ ਆ ਜਾਂਦਾ ਸੀ। ਉਹ ਜਰਾਬਾਂ, ਦਸਤਾਨੇ, ਬੂਟ, ਲੌਂਗ ਕੋਟ ਸਭ ਕੁਝ ਪਾ ਕੇ ਮੇਰੇ ਸਾਹਮਣੇ ਬੈਠ ਜਾਂਦਾ ਸੀ। ਅੱਜ ਠੰਡ ਜ਼ਿਆਦਾ ਸੀ, ਇਸ ਸਮੇਂ ਵੀ ਬਰਫ਼ਬਾਰੀ ਹੋ ਰਹੀ ਸੀ, ਇਸ ਲਈ ਵੇਟਰ ਵੀ ਰੈਸਟੋਰੈਂਟ ਵਿੱਚ ਪਹੁੰਚ ਨਹੀਂ ਪਾਏ ਸੀ। ਇਸ ਸਮੇਂ ਰੈਸਟੋਰੈਂਟ ਵਿੱਚ ਮੈਂ ਅਤੇ ਰੈਸਟੋਰੈਂਟ ਦਾ ਮਾਲਕ ਹੀ ਸੀ। ਉਹ ਮੈਨੂੰ ਇਹ ਕਹਿ ਰਿਹਾ ਸੀ ਕਿ ਕੁਝ ਲੋਕਾਂ ਦਾ ਆਰਡਰ ਲੈ ਕੇ ਤੂੰ ਵੀ ਜਾ ਸਕਦੀ ਆਂ। ਆਖਰੀ ਇਨਸਾਨ ਜਾਣ ਲਈ ਤਿਆਰ ਹੀ ਸੀ, ਜਦੋਂ ਉਹ ਨੌਜਵਾਨ ਸਾਹਮਣੇ ਆ ਕੇ ਖੜ੍ਹਾ ਹੋ ਗਿਆ। ਉਹ ਕਹਿਣ ਲੱਗਿਆ ਕਿ ਇੱਕ ਕੱਪ ਕੌਫੀ ਚਾਹੀਦੀ ਹੈ। ਮੈਂ ਕਿਹਾ, ਅੱਜ ਠੰਡ ਦੇ ਕਾਰਨ ਸਟਾਫ ਆ ਨਹੀਂ ਸਕਿਆ ਹੈ, ਹੋ ਸਕਦਾ ਹੈ ਰੈਸਟੋਰੈਂਟ ਜਲਦੀ ਬੰਦ ਹੋ ਜਾਵੇ, ਤੁਸੀਂ ਚਾਹੋ ਤਾਂ ਕਿਤੇ ਹੋਰ ਜਾ ਕੇ ਕੌਫੀ ਪੀ ਸਕਦੇ ਹੋ। ਮੇਰੀ ਇਸ ਗੱਲ 'ਤੇ ਉਸ ਨੇ ਮੈਨੂੰ ਬੜੇ ਗੁੱਸੇ ਨਾਲ ਦੇਖਿਆ ਸੀ। ਉਹ ਕਹਿਣ ਲੱਗਿਆ, ਮੈਨੂੰ ਇੱਥੋਂ ਦੀ ਹੀ ਕੌਫੀ ਪਸੰਦ ਹੈ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਮੈਨੂੰ ਕੌਫੀ ਬਣਾ ਦਿਓ। ਇਹ ਕਹਿ ਕੇ ਉਹ ਆਪਣੇ ਸਾਹਮਣੇ ਵਾਲੀ ਕੁਰਸੀ 'ਤੇ ਬੈਠ ਗਿਆ। ਮਜਬੂਰੀ ਵਿੱਚ ਮੈਨੂੰ ਹੀ ਉਸ ਲਈ ਕੌਫੀ ਬਣਾਉਣੀ ਪਈ। ਕੌਫੀ ਬਣਾ ਕੇ ਮੈਂ ਉਸ ਨੂੰ ਦਿੱਤੀ ਅਤੇ ਮੈਂ ਸਾਹਮਣੇ ਜਾ ਕੇ ਆਪਣੇ ਕਾਊਂਟਰ 'ਤੇ ਬੈਠ ਗਈ। ਮੈਂ ਇਸ ਗੱਲ ਦਾ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਇਹ ਇਨਸਾਨ ਕੌਫੀ ਪੀਵੇ ਅਤੇ ਕਦੋਂ ਮੈਂ ਰੈਸਟੋਰੈਂਟ ਬੰਦ ਕਰਕੇ ਆਪਣੇ ਘਰ ਚਲੀ ਜਾਵਾਂ। ਪਰ ਉਹ ਤਾਂ ਬੜੇ ਹੀ ਆਰਾਮ ਨਾਲ ਕੌਫੀ ਪੀ ਰਿਹਾ ਸੀ ਅਤੇ ਬਿਨਾਂ ਕਿਸੇ ਸ਼ਰਮ ਤੋਂ ਲਗਾਤਾਰ ਮੈਨੂੰ ਹੀ ਦੇਖ ਰਿਹਾ ਸੀ। ਜਿਵੇਂ ਹੀ ਕੌਫੀ ਖਤਮ ਹੋਈ, ਉਸ ਨੇ ਇੱਕ ਹੋਰ ਕੌਫੀ ਆਰਡਰ ਕਰ ਦਿੱਤੀ। ਮੈਂ ਉਸ ਨੂੰ ਕਿਹਾ ਵੀ ਸੀ ਕਿ ਮੌਸਮ ਜ਼ਿਆਦਾ ਖਰਾਬ ਹੋ ਰਿਹਾ ਹੈ ਅਤੇ ਮੇਰਾ ਘਰ ਇੱਥੋਂ ਬਹੁਤ ਹੀ ਦੂਰ ਹੈ, ਪਰ ਉਹ ਤਾਂ ਮੇਰੀ ਕੋਈ ਵੀ ਗੱਲ ਸੁਣ ਹੀ ਨਹੀਂ ਰਿਹਾ। ਹੁਣ ਰਾਤ ਹੋਣ ਲੱਗੀ ਸੀ। ਮੈਂ ਵਾਰ-ਵਾਰ ਆਪਣੇ ਗੁੱਟ 'ਤੇ ਬੰਨ੍ਹੀ ਹੋਈ ਘੜੀ ਵੱਲ ਦੇਖ ਰਹੀ ਸੀ ਕਿ ਕਦੋਂ ਇਹ ਇਨਸਾਨ ਜਾਵੇ ਅਤੇ ਮੈਂ ਵੀ ਵਾਪਸ ਜਾਵਾਂ, ਪਰ ਉਹ ਇਨਸਾਨ ਤਾਂ ਬਹੁਤ ਹੀ ਢੀਠ ਸੀ। ਜਦੋਂ ਤੱਕ ਰਾਤ ਦਾ ਹਨੇਰਾ ਨਾ ਛਾ ਗਿਆ, ਉਹ ਉਸੇ ਸਮੇਂ ਤੱਕ ਉਹ ਇੱਕ 'ਤੇ ਇੱਕ ਕੌਫੀ ਆਰਡਰ ਕਰਕੇ ਪੀਂਦਾ ਰਿਹਾ। ਰੈਸਟੋਰੈਂਟ ਦਾ ਮਾਲਕ ਚਾਬੀ ਮੈਨੂੰ ਫੜਾ ਕੇ ਗਿਆ ਸੀ, ਇਸ ਲਈ ਮੇਰੀ ਵੀ ਮਜਬੂਰੀ ਸੀ ਕਿ ਮੈਨੂੰ ਉੱਥੇ ਰੁਕਣਾ ਪਿਆ। ਪਰ ਜਿਵੇਂ ਹੀ ਮੈਂ ਰੈਸਟੋਰੈਂਟ ਬੰਦ ਕਰਕੇ ਜਾਣ ਲੱਗੀ, ਮੌਸਮ ਹੋਰ ਵੀ ਜ਼ਿਆਦਾ ਖਰਾਬ ਹੋ ਗਿਆ ਸੀ। ਮੌਸਮ ਵੀ ਆਪਣੇ ਤੇਵਰ ਬਦਲ ਗਿਆ ਸੀ। ਬਰਫ਼ਬਾਰੀ ਜ਼ੋਰਾਂ ਸ਼ੋਰਾਂ ਨਾਲ ਹੋ ਰਹੀ ਸੀ।
ਅਤੇ ਮੈਂ ਇਹ ਸਮਝ ਨਹੀਂ ਪਾ ਰਹੀ ਸੀ ਕਿ ਇੰਨੀ ਬਰਫ਼ਬਾਰੀ ਵਿੱਚ ਮੈਂ ਆਪਣੇ ਘਰ ਤੱਕ ਕਿਵੇਂ ਪਹੁੰਚਾਂਗੀ। ਬਰਫ਼ਬਾਰੀ ਅਤੇ ਮੌਸਮ ਖਰਾਬ ਹੋਣ ਦੇ ਕਾਰਨ ਸੜਕਾਂ ਸੁੰਨਸਾਨ ਸੀ। ਸਾਰੇ ਲੋਕ ਜਾਂ ਤਾਂ ਆਪਣੇ ਘਰਾਂ ਵਿੱਚ ਸੀ ਅਤੇ ਜਾਂ ਫਿਰ ਆਪਣੇ ਹੋਟਲਾਂ ਦੇ ਕਮਰਿਆਂ ਵਿੱਚ ਸੀ। ਮੈਂ ਵੀ ਜਲਦੀ-ਜਲਦੀ ਆਪਣੇ ਹੋਟਲ ਵਿੱਚ ਜਾਣਾ ਚਾਹੁੰਦੀ ਸੀ, ਪਰ ਜ਼ਿਆਦਾ ਬਰਫ਼ ਪੈਣ ਕਾਰਨ ਬਰਫ਼ ਨੇ ਮੈਨੂੰ ਕੰਬਣ ਲਈ ਮਜਬੂਰ ਕਰ ਦਿੱਤਾ ਸੀ, ਜਦੋਂ ਕਿ ਮੈਂ ਦੂਹਰੀ ਜਾਕਟ ਪਾਈ ਹੋਈ ਸੀ, ਆਪਣੇ ਆਪ ਨੂੰ ਪੂਰੀ ਤਰ੍ਹਾਂ ਢੱਕ ਵੀ ਰੱਖਿਆ ਸੀ। ਇਸ ਦੇ ਬਾਵਜੂਦ ਵੀ ਮੈਨੂੰ ਠੰਡ ਲੱਗ ਰਹੀ ਸੀ। ਇੱਕ ਤਾਂ ਬਰਫ਼ਬਾਰੀ ਸ਼ੁਰੂ ਹੋ ਗਈ ਸੀ, ਉੱਪਰੋਂ ਹਵਾ ਵੀ ਬਹੁਤ ਤੇਜ਼ ਹੋ ਰਹੀ ਸੀ। ਪੂਰੇ ਕੋਰੇ ਨੂੰ ਜਮਾ ਦੇਣ ਵਾਲੀ ਠੰਡ ਪੈ ਰਹੀ ਸੀ। ਮੈਂ ਕਿਵੇਂ ਨਾ ਕਿਵੇਂ ਆਪਣੇ ਆਪ ਨੂੰ ਸੰਭਾਲਦੀ ਹੋਈ ਚੱਲ ਰਹੀ ਸੀ, ਪਰ ਜਿਵੇਂ ਹੀ ਮੈਂ ਪੈਰ ਚੱਕ ਕੇ ਅੱਗੇ ਰੱਖਦੀ ਤਾਂ ਮੇਰੇ ਪੈਰ ਬਰਫ਼ ਵਿੱਚ ਧੱਸਣ ਲੱਗਦੇ। ਬੜੀ ਮੁਸ਼ਕਲ ਨਾਲ ਮੈਂ ਚੱਲ ਰਹੀ ਸੀ। ਅਚਾਨਕ ਤੋਂ ਇੱਕ ਗੱਡੀ ਮੇਰੇ ਕੋਲ ਆ ਕੇ ਰੁਕੀ। ਜਦੋਂ ਗੱਡੀ ਦਾ ਸ਼ੀਸ਼ਾ ਨੀਚੇ ਹੋਇਆ ਤਾਂ ਮੈਂ ਦੇਖਿਆ ਕਿ ਉਹੀ ਇਨਸਾਨ ਸੀ। ਉਹ ਕਹਿਣ ਲੱਗਿਆ ਕਿ ਆ ਜਾਓ, ਮੈਂ ਤੁਹਾਨੂੰ ਤੁਹਾਡੇ ਘਰ ਤੱਕ ਪਹੁੰਚਾ ਦਿੰਦਾ ਹਾਂ। ਮੈਂ ਉਸ ਤੋਂ ਕਦੇ ਵੀ ਲਿਫਟ ਨਾ ਲੈਂਦੀ, ਪਰ ਜਿਸ ਤਰ੍ਹਾਂ ਦਾ ਮੌਸਮ ਹੋ ਰਿਹਾ ਸੀ, ਮੈਨੂੰ ਉਸ ਦੀ ਗੱਡੀ ਵਿੱਚ ਬੈਠਣਾ ਪਿਆ। ਮੈਂ ਉਸ ਨੂੰ ਰਾਸਤਾ ਸਮਝਾਉਣ ਲੱਗੀ। ਉਹ ਕਹਿਣ ਲੱਗਿਆ ਕਿ ਮੇਰੇ ਕਾਰਨ ਤੁਸੀਂ ਬੜੀ ਮੁਸ਼ਕਲ ਵਿੱਚ ਆ ਗਏ ਹੋ। ਉਸ ਨੇ ਸਾਹਮਣੇ ਪਈ ਹੋਈ ਸਿਗਰਟ ਦੀ ਡੱਬੀ ਵਿੱਚੋਂ ਇੱਕ ਸਿਗਰਟ ਕੱਢ ਕੇ ਆਪਣੇ ਮੂੰਹ ਵਿੱਚ ਲੈਤੀ ਅਤੇ ਲਾਈਟਰ ਨਾਲ ਜਗਾ ਕੇ ਉਹ ਪੀਣ ਲੱਗਿਆ। ਮੈਂ ਕਿਹਾ, ਇਹ ਮੇਰੀ ਡਿਊਟੀ ਸੀ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗ ਗਿਆ ਅਤੇ ਕਹਿਣ ਲੱਗਿਆ ਕਿ ਹਾਂ, ਡਿਊਟੀ ਤਾਂ ਬਹੁਤ ਹੀ ਚੰਗੀ ਤਰ੍ਹਾਂ ਨਿਭਾਉਣੀ ਆਉਂਦੀ ਹੈ ਤੁਹਾਨੂੰ। ਪੂਰੀ ਇਮਾਨਦਾਰੀ ਨਾਲ ਤੁਸੀਂ ਆਪਣੀ ਡਿਊਟੀ ਨਿਭਾਉਂਦੇ ਹੋ। ਮੈਂ ਤਾਂ 3 ਦਿਨਾਂ ਤੋਂ ਤੁਹਾਡੇ ਇਸ ਗੱਲ ਤੋਂ ਬੜਾ ਹੀ ਹੈਰਾਨ ਹਾਂ। ਉਹ ਕਹਿਣ ਲੱਗਿਆ, ਬੜੇ ਸੋਹਣੇ ਹੋ ਤੁਸੀਂ। ਮੈਂ ਜਿਸ ਗੱਲ ਤੋਂ ਡਰ ਰਹੀ ਸੀ, ਉਹ ਉਸੇ ਹੀ ਗੱਲ 'ਤੇ ਆ ਗਿਆ। ਮੈਂ ਜਾਣਦੀ ਸੀ ਕਿ 3 ਦਿਨਾਂ ਤੋਂ ਮੈਨੂੰ ਕਿਹੜੀਆਂ ਨਜ਼ਰਾਂ ਨਾਲ ਦੇਖ ਰਿਹਾ ਹੈ, ਪਰ ਮੈਂ ਕੋਈ ਜਵਾਬ ਨਹੀਂ ਦਿੱਤਾ। ਸਿੱਧੀ ਸਿੱਧੀ ਸੜਕ ਸੀ ਜੋ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਬਰਫ਼ਬਾਰੀ ਦੇ ਕਾਰਨ ਉਹ ਗੱਡੀ ਬਹੁਤ ਹੀ ਹੌਲੀ ਚਲਾ ਰਿਹਾ ਸੀ, ਪਰ ਮੈਂ ਚਾਹੁੰਦੀ ਸੀ ਕਿ ਇਹ ਸਫ਼ਰ ਜਲਦੀ ਤੋਂ ਜਲਦੀ ਖਤਮ ਹੋ ਜਾਵੇ। ਉਹ ਕਹਿਣ ਲੱਗਿਆ ਕਿ ਤੁਸੀਂ ਜਵਾਬ ਨਹੀਂ ਦਿੱਤਾ ਮੈਨੂੰ। ਮੈਂ ਕਿਹਾ, ਕਿਸ ਗੱਲ ਦਾ ਜਵਾਬ? ਉਹ ਕਹਿਣ ਲੱਗਿਆ ਕਿ ਮੈਂ ਤੁਹਾਡੀ ਤਾਰੀਫ਼ ਕੀਤੀ ਹੈ ਅਤੇ ਤੁਹਾਨੂੰ ਮੈਨੂੰ ਧੰਨਵਾਦ ਕਹਿਣਾ ਚਾਹੀਦਾ ਹੈ। ਮੈਂ ਉਸ ਦੀ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਉਹ ਕਹਿਣ ਲੱਗਿਆ ਕਿ ਬਹੁਤ ਹੀ ਘੱਟ ਹਨ ਇਸ ਤਰ੍ਹਾਂ ਦੀਆਂ ਕੁੜੀਆਂ, ਪਰ ਮੈਂ ਜਿਵੇਂ ਹੀ ਇਸ ਰੈਸਟੋਰੈਂਟ ਵਿੱਚ ਆਇਆ, ਮੈਂ ਤਾਂ ਤੁਹਾਨੂੰ ਦੇਖਦਾ ਹੀ ਰਹਿ ਗਿਆ। ਬਹੁਤ ਜ਼ਿਆਦਾ ਸੋਹਣੇ ਹੋ ਤੁਸੀਂ। ਮੈਂ 3 ਦਿਨਾਂ ਤੋਂ ਹੋਟਲ ਵਿੱਚ ਤੁਹਾਡੇ ਲਈ ਹੀ ਤਾਂ ਆ ਰਿਹਾ ਹਾਂ। ਮੈਨੂੰ ਲੱਗਿਆ ਸੀ ਕਿ ਮੇਰੇ ਇਸ ਤਰ੍ਹਾਂ ਦੇਖਣ 'ਤੇ ਤੁਸੀਂ ਮੇਰੇ ਇਰਾਦੇ ਨੂੰ ਸਮਝ ਗਏ ਹੋਵੋਗੇ ਅਤੇ ਫਿਰ ਕੁੜੀਆਂ ਤਾਂ ਆਪਣੇ ਉੱਤੇ ਪੈਂਦੀ ਹਰ ਨਜ਼ਰ ਨੂੰ ਚੰਗੀ ਤਰ੍ਹਾਂ ਪਹਿਚਾਣ ਜਾਂਦੀਆਂ ਹਨ। ਇਹ ਕਹਿੰਦੇ ਹੋਏ ਉਸ ਨੇ ਸਿਗਰਟ ਦਾ ਧੂੰਆਂ ਮੇਰੇ ਵੱਲ ਕੀਤਾ। ਮੈਨੂੰ ਉਸ ਦੀ ਇਹ ਗੱਲ ਬਹੁਤ ਹੀ ਬੁਰੀ ਲੱਗੀ ਸੀ। ਮੈਂ ਉਸ ਨੂੰ ਕਿਹਾ ਕਿ ਪਲੀਜ਼ ਤੁਸੀਂ ਕੁਝ ਸਮੇਂ ਤੱਕ ਚੁੱਪ ਨਹੀਂ ਰਹਿ ਸਕਦੇ? ਮੈਂ ਜਲਦੀ ਘਰ ਪਹੁੰਚਣਾ ਹੈ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਿਆ ਕਿ ਸ਼ਾਇਦ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਨਹੀਂ ਲੱਗ ਰਹੀਆਂ ਹਨ। ਮੌਸਮ ਖਰਾਬ ਹੈ, ਇਸ ਲਈ ਮੈਂ ਗੱਡੀ ਹੌਲੀ ਚਲਾ ਰਿਹਾ ਹਾਂ। ਜੇਕਰ ਮੌਸਮ ਨਾ ਵੀ ਖਰਾਬ ਹੁੰਦਾ ਤਾਂ ਵੀ ਮੈਂ ਇਹੀ ਚਾਹੁੰਦਾ ਕਿ ਇਹ ਸਮਾਂ ਵੱਧਦਾ ਹੀ ਚਲਿਆ ਜਾਵੇ। ਉਸ ਇਨਸਾਨ ਦੇ ਇਹ ਗੱਲ ਕਹਿਣ ਦਾ ਢੰਗ ਬੜਾ ਹੀ ਅਜੀਬ ਸੀ। ਹੁਣ ਮੈਨੂੰ ਉਸ ਤੋਂ ਡਰ ਲੱਗਣ ਲੱਗਿਆ ਸੀ। ਚਾਰੋਂ ਤਰਫ ਸੜਕ ਤੇ ਵੀ ਹਨੇਰਾ ਅਤੇ ਸੰਨਾਟਾ ਛਾਇਆ ਹੋਇਆ ਸੀ। ਮੈਂ ਸੋਚਿਆ ਕਿ ਹੁਣ ਮੈਨੂੰ ਗੱਡੀ ਤੋਂ ਉਤਰ ਜਾਣਾ ਚਾਹੀਦਾ ਹੈ। ਵੈਸੇ ਵੀ ਮੇਰਾ ਘਰ ਜ਼ਿਆਦਾ ਦੂਰ ਨਹੀਂ ਰਿਹਾ ਸੀ। ਮੈਂ ਉਸ ਨੂੰ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰੋ, ਮੈਨੂੰ ਇੱਥੇ ਹੀ ਉਤਾਰ ਦਿਓ, ਮੈਂ ਆਪਣੇ ਘਰ ਖੁਦ ਚਲੀ ਜਾਵਾਂਗੀ। ਉਹ ਕਹਿਣ ਲੱਗਿਆ ਕਿ ਕੀ ਹੋਇਆ, ਤੁਹਾਨੂੰ ਮੇਰੀ ਕੰਪਨੀ ਚੰਗੀ ਨਹੀਂ ਲੱਗੀ? ਕੁੜੀਆਂ ਤਾਂ ਮਰਦੀਆਂ ਹਨ ਮੇਰੇ ਨਾਲ ਕੁਝ ਸਮਾਂ ਗੁਜ਼ਾਰਨ ਲਈ। ਮੈਂ ਕਿਹਾ, ਪਲੀਜ਼ ਗੱਡੀ ਰੋਕੋ, ਮੈਂ ਖੁਦ ਚਲੀ ਜਾਵਾਂਗੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਪਰ ਅਗਲੀ ਗੱਲ ਜੋ ਉਸ ਨੇ ਮੈਨੂੰ ਕਹੀ, ਉਸ ਦੀ ਗੱਲ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਉਹ ਕਹਿਣ ਲੱਗਿਆ, "Are you married, Miss Simar?" ਉਸ ਦੇ ਮੂੰਹੋਂ ਮੈਂ ਮੇਰਾ ਨਾਮ ਸੁਣ ਕੇ ਜਿੰਨੀ ਵੀ ਹੈਰਾਨ ਹੁੰਦੀ, ਓਨਾ ਹੀ ਘੱਟ ਸੀ। ਮੈਂ ਉਸ ਨੂੰ ਕਿਹਾ ਕਿ ਤੁਹਾਨੂੰ ਮੇਰਾ ਨਾਮ ਕਿਵੇਂ ਪਤਾ? ਉਹ ਕਹਿਣ ਲੱਗਿਆ, ਬਸ ਨਾਮ? ਮੈਨੂੰ ਤਾਂ ਤੁਹਾਡੇ ਬਾਰੇ ਸਭ ਕੁਝ ਪਤਾ ਹੈ। ਇਹ ਵੀ ਪਤਾ ਹੈ ਕਿ ਤੁਸੀਂ ਉਸ ਰੈਸਟੋਰੈਂਟ ਵਿੱਚ ਕਦੋਂ ਤੋਂ ਕੰਮ ਕਰ ਰਹੇ ਹੋ। ਫਿਰ ਉਹ ਕਹਿਣ ਲੱਗਿਆ ਕਿ ਜਿਹਨੂੰ ਪਿਆਰ ਕੀਤਾ ਜਾਂਦਾ ਹੈ, ਉਸ ਦੇ ਬਾਰੇ ਸਭ ਕੁਝ ਪਹਿਲਾਂ ਹੀ ਪਤਾ ਕਰ ਲਿੱਤਾ ਜਾਂਦਾ ਹੈ ਅਤੇ ਮੈਂ ਤਾਂ ਤੁਹਾਡੇ ਨਾਲ ਵਿਆਹ ਤੱਕ ਦਾ ਵੀ ਸੋਚ ਰੱਖਿਆ ਹੈ। ਤੁਸੀਂ ਇਹ ਕਿਵੇਂ ਸੋਚ ਸਕਦੇ ਹੋ ਕਿ ਮੈਨੂੰ ਤੁਹਾਡੇ ਬਾਰੇ ਪਤਾ ਨਾ ਹੋਵੇਗਾ ਕੁਝ? ਇਹ ਗੱਲ ਉਸ ਨੇ ਮੇਰੇ ਵੱਲ ਦੇਖਦੇ ਹੋਏ ਬੜੇ ਹੀ ਪਿਆਰ ਨਾਲ ਕਿਹਾ। ਫਿਰ ਉਸ ਨੇ ਗੱਡੀ ਮੇਰੇ ਰਿਹਾਇਸ਼ੀ ਹੋਟਲ ਦੇ ਸਾਹਮਣੇ ਖੜ੍ਹਾ ਦਿੱਤੀ, ਜਿੱਥੇ ਦੀ ਰਿਹਾਇਸ਼ ਹੋਟਲ ਦੇ ਮਾਲਕ ਨੇ ਮੈਨੂੰ ਦਿੱਤੀ ਸੀ। ਉਹ ਇੱਕ ਛੋਟਾ ਜਿਹਾ ਮਾਮੂਲੀ ਜਿਹਾ ਹੋਟਲ ਸੀ। ਜਿਵੇਂ ਹੀ ਮੈਂ ਗੱਡੀ ਤੋਂ ਉਤਰੀ, ਉਹ ਮੈਨੂੰ ਕਹਿਣ ਲੱਗਿਆ ਕਿ ਮੇਰੀ ਗੱਲ ਦਾ ਜਵਾਬ ਤਾਂ ਦੇ ਦਿਓ। ਮੈਂ ਉਸ ਨੂੰ ਕਿਹਾ ਕਿ ਮੈਨੂੰ ਤੁਹਾਡਾ ਇਹ ਪ੍ਰਪੋਜ਼ਲ ਮਨਜ਼ੂਰ ਨਹੀਂ ਹੈ। ਇਹ ਗੱਲ ਕਹਿੰਦੇ ਹੋਏ ਮੈਂ ਗੱਡੀ ਵਿੱਚੋਂ ਉਤਰ ਗਈ ਅਤੇ ਗੱਡੀ ਦਾ ਦਰਵਾਜ਼ਾ ਬੰਦ ਕਰ ਦਿੱਤਾ। ਅਗਲੇ ਦਿਨ ਉਹ ਰੈਸਟੋਰੈਂਟ ਵਿੱਚ ਨਹੀਂ ਆਇਆ। ਮੈਂ ਵੀ ਸੋਚਿਆ ਚਲੋ ਸ਼ੁਕਰ ਹੈ, ਪਰ ਜਿਵੇਂ ਹੀ ਮੈਂ ਹੋਟਲ ਤੋਂ ਬਾਹਰ ਆਈ, ਉਹ ਮੇਰੇ ਹੋਟਲ ਦੇ ਬਾਹਰ ਖੜ੍ਹਾ ਸੀ। ਉਸ ਨੂੰ ਦੇਖ ਕੇ ਮੇਰੇ ਮੱਥੇ 'ਤੇ ਵਲ ਪੈ ਗਏ। ਮੈਂ ਘਬਰਾਉਂਦੇ ਹੋਏ ਆਪਣੇ ਹੋਟਲ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਮੈਨੂੰ ਦੇਖ ਕੇ ਉਹ ਕਹਿਣ ਲੱਗਿਆ ਕਿ ਤੁਸੀਂ ਮੈਨੂੰ ਅੰਦਰ ਆਉਣ ਲਈ ਨਹੀਂ ਕਹੋਗੇ? ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਮੈਂ ਉਸ ਨੂੰ ਅੰਦਰ ਆਉਣ ਲਈ ਕਹਿ ਦਿੱਤਾ। ਮੇਰਾ ਕਮਰਾ ਕਾਫੀ ਵੱਡਾ ਸੀ। ਉਸ ਵਿੱਚ ਇੱਕ ਬੈੱਡ ਦੇ ਨਾਲ ਸੋਫਾ ਵੀ ਪਿਆ ਹੋਇਆ ਸੀ। ਉਹ ਆਰਾਮ ਨਾਲ ਸੋਫੇ 'ਤੇ ਜਾ ਕੇ ਬੈਠ ਗਿਆ। ਮੈਂ ਵੀ ਉਸ ਦੇ ਕੋਲ ਜਾ ਕੇ ਬੈਠ ਗਈ ਅਤੇ ਕਿਹਾ, ਹਾਂਜੀ ਦੱਸੋ, ਤੁਸੀਂ ਮੇਰੇ ਨਾਲ ਕੀ ਗੱਲ ਕਰਨੀ ਸੀ? ਉਹ ਕਹਿਣ ਲੱਗਿਆ ਕਿ ਤੁਹਾਡੇ ਘਰ ਆਏ ਕਿਸੇ ਰਿਸ਼ਤੇਦਾਰ ਨੂੰ ਪਾਣੀ ਤੱਕ ਵੀ ਨਹੀਂ ਪੁੱਛਿਆ ਜਾਂਦਾ। ਮੈਂ ਕਿਹਾ, ਦੇਖੋ ਮਿਸਟਰ, ਮੇਰੀ ਗੱਲ ਹਜੇ ਇੱਥੋਂ ਤੱਕ ਹੀ ਪਹੁੰਚੀ ਸੀ। ਉਸ ਨੇ ਮੈਨੂੰ ਆਪਣਾ ਨਾਮ ਦੱਸਿਆ, ਮੇਰਾ ਨਾਮ ਅਫਵਾਨ ਹੈ। ਮੈਂ ਉਸ ਨੂੰ ਕਿਹਾ, ਮੈਨੂੰ ਕੋਈ ਇੰਟਰਸਟ ਨਹੀਂ ਹੈ, ਤੁਹਾਡੇ ਲਈ ਇਹ ਚੰਗਾ ਹੋਵੇਗਾ ਕਿ ਤੁਸੀਂ ਮੇਰਾ ਪਿੱਛਾ ਕਰਨਾ ਛੱਡ ਦਿਓ। ਉਹ ਕਹਿਣ ਲੱਗਿਆ, ਮੈਂ ਕਿਸ ਤਰ੍ਹਾਂ ਮੇਰੀ ਮੁਹੱਬਤ ਦਾ ਯਕੀਨ ਦਿਵਾਵਾਂ ਤੁਹਾਨੂੰ ਕਿ ਮੈਂ ਆਪਣੀ ਜਾਨ ਦੇ ਦੇਵਾਂ, ਫਿਰ ਤੁਹਾਨੂੰ ਯਕੀਨ ਆ ਜਾਵੇਗਾ। ਮੈਂ ਕਿਹਾ, ਇਸ ਤਰ੍ਹਾਂ ਦਾ ਕੁਝ ਵੀ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਤੁਹਾਨੂੰ। ਵਿਆਹ ਕਿਸੇ ਨਾਲ ਵੀ ਜ਼ਬਰਦਸਤੀ ਵਿੱਚ ਨਹੀਂ ਕਰਵਾਇਆ ਜਾਂਦਾ। ਉਹ ਕਹਿਣ ਲੱਗਿਆ, ਜੇਕਰ ਪਿਆਰ ਹੋ ਜਾਵੇ ਤਾਂ ਸਾਹਮਣੇ ਵਾਲੇ ਨੂੰ ਉਸ ਦੇ ਪਿਆਰ ਦੀ ਕੁਝ ਤਾਂ ਕਦਰ ਕਰਨੀ ਹੀ ਚਾਹੀਦੀ ਹੈ। ਜੇਕਰ ਤੁਹਾਨੂੰ ਮੇਰੇ ਬਾਰੇ ਕੋਈ ਸ਼ੱਕ ਹੋਵੇ ਤਾਂ ਮੈਂ ਤੁਹਾਨੂੰ ਆਪਣੇ ਬਾਰੇ ਸਭ ਕੁਝ ਦੱਸਣ ਲਈ ਤਿਆਰ ਹਾਂ। ਤੁਸੀਂ ਚਾਹੋ ਤਾਂ ਤਸੱਲੀ ਕਰ ਸਕਦੇ ਹੋ। ਮੈਂ ਵੈਸੇ ਵੀ ਇੱਕ ਭੋਲੀ ਜਿਹੀ ਕੁੜੀ ਸੀ। ਮੈਂ ਜ਼ਿਆਦੇ ਕੋਈ ਚਲਾਕ ਨਹੀਂ ਸੀ, ਪਰ ਉਹ ਇਨਸਾਨ ਮੇਰੇ ਪਿੱਛੇ ਹੀ ਪੈ ਗਿਆ ਸੀ। ਕਈ ਵਾਰ ਨਾ ਕਰਨ ਦੇ ਬਾਵਜੂਦ ਵੀ ਉਹ ਮੇਰੇ ਕਮਰੇ ਦੇ ਸਾਹਮਣੇ ਖੜ੍ਹਾ ਰਹਿੰਦਾ ਸੀ। ਬਸ ਇੱਕ ਹੀ ਜਿੱਦ ਸੀ ਉਸ ਦੀ ਕਿ ਉਹ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਉਹ ਕਹਿੰਦਾ ਸੀ ਕਿ ਉਸ ਨੂੰ ਮੇਰੇ ਨਾਲ ਮੁਹੱਬਤ ਹੋ ਗਈ ਹੈ। ਜੋ ਕੁਝ ਵੀ ਉਸ ਨੇ ਮੈਨੂੰ ਆਪਣੇ ਬਾਰੇ ਦੱਸਿਆ ਸੀ, ਮੈਂ ਉਸ ਦੇ ਬਾਰੇ ਵੀ ਪੁੱਛਗਿੱਛ ਕਰ ਚੁੱਕੀ ਸੀ। ਉਹ ਸ਼ਖਸ ਕਿਸੇ ਪਾਸਿਓਂ ਵੀ ਧੋਖੇਬਾਜ਼ ਨਹੀਂ ਲੱਗ ਰਿਹਾ ਸੀ। ਪੂਰੇ ਇੱਕ ਮਹੀਨੇ ਬਾਅਦ ਮੈਂ ਉਸ ਨੂੰ ਵਿਆਹ ਲਈ ਹਾਂ ਕਰ ਦਿੱਤੀ ਸੀ। ਮੇਰੀ ਗੱਲ ਸੁਣ ਕੇ ਉਹ ਬਹੁਤ ਹੀ ਖੁਸ਼ ਹੋਇਆ। ਇੰਨਾ ਖੁਸ਼ ਕਿ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ ਸੀ। ਉਹ ਕਹਿਣ ਲੱਗਿਆ ਕਿ ਰੀਨਾ, ਤੁਸੀਂ ਮੈਨੂੰ ਮੇਰੀ ਜ਼ਿੰਦਗੀ ਦੇ ਦਿੱਤੀ। ਮੈਂ ਵੀ ਖੁਸ਼ ਸੀ। ਉਹ ਬਹੁਤ ਵਾਰੀ ਮੈਨੂੰ ਆਪਣੀ ਮੁਹੱਬਤ ਦਾ ਇਜ਼ਹਾਰ ਕਰ ਚੁੱਕਿਆ ਸੀ। ਬਹੁਤ ਵਾਰੀ ਉਹ ਮੈਨੂੰ ਰਾਸਤੇ ਵਿੱਚ ਮਿਲਦਾ ਸੀ, ਜਦੋਂ ਕਿ ਮੇਰੇ ਦਿਲ ਵਿੱਚ ਵੀ ਉਸ ਲਈ ਕਿਤੇ ਨਾ ਕਿਤੇ ਜਗ੍ਹਾ ਬਣ ਚੁੱਕੀ ਸੀ। ਮੈਂ ਉਸ ਨੂੰ ਪੁੱਛਿਆ ਕਿ ਤੁਹਾਡਾ ਪਰਿਵਾਰ ਕਿੱਥੇ ਰਹਿੰਦਾ ਹੈ? ਉਹ ਕਹਿਣ ਲੱਗਿਆ ਕਿ ਬੇਗਾਨੇ ਮੁਲਕ ਵਿੱਚ ਰਹਿੰਦੇ ਹਨ, ਪਰ ਮੈਨੂੰ ਪਾਕਿਸਤਾਨ ਪਸੰਦ ਹੈ। ਮੈਂ ਕਿਹਾ, ਆਪਣੇ ਵਿਆਹ 'ਤੇ ਕੋਈ ਆਵੇਗਾ ਵੀ ਜਾਂ ਨਹੀਂ? ਉਹ ਕਹਿਣ ਲੱਗਿਆ, ਨਹੀਂ, ਆਪਾਂ ਬਹੁਤ ਹੀ ਸਾਦੇ ਤਰੀਕੇ ਨਾਲ ਵਿਆਹ ਕਰਾਂਗੇ। ਵਿਆਹ ਤੋਂ ਬਾਅਦ ਮੈਂ ਤੁਹਾਨੂੰ ਬੇਗਾਨੇ ਮੁਲਕ ਲੈ ਜਾਵਾਂਗਾ, ਫਿਰ ਉੱਥੇ ਜਾ ਕੇ ਮੈਂ ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗਾ। ਬੇਝਿਜਕ ਮੈਂ ਵੀ ਫਰਹਾਨ ਨਾਲ ਵਿਆਹ ਕਰਵਾ ਲਿਆ ਸੀ। ਪਰ ਇੱਕ ਅਜੀਬ ਗੱਲ ਇਹ ਸੀ ਕਿ ਵਿਆਹ ਤੋਂ ਬਾਅਦ ਉਸ ਨੇ ਮੈਨੂੰ ਹੱਥ ਵੀ ਨਹੀਂ ਲਾਇਆ ਸੀ। ਉਹ ਮੈਨੂੰ ਆਪਣੇ ਘਰ ਲੈ ਗਿਆ। ਉਸ ਦਾ ਘਰ ਇਲਾਹਾਬਾਦ ਸੀ। ਉੱਥੇ ਹੀ ਉਹ ਆਪਣਾ ਬਿਜ਼ਨਸ ਵੀ ਕਰ ਰਿਹਾ ਸੀ। ਉਸ ਦਾ ਛੋਟਾ ਜਿਹਾ ਬੰਗਲਾ ਸੀ, ਜੋ ਬਹੁਤ ਹੀ ਸੋਹਣਾ ਸੀ। ਮੈਨੂੰ ਤਾਂ ਮੇਰੀ ਕਿਸਮਤ 'ਤੇ ਯਕੀਨ ਹੀ ਨਹੀਂ ਹੋ ਰਿਹਾ ਸੀ। ਹੈਰਾਨੀ ਤਾਂ ਮੈਨੂੰ ਉਸ ਸਮੇਂ ਹੋਈ ਜਦੋਂ ਉਹ ਮੈਨੂੰ ਕਮਰੇ ਵਿੱਚ ਲਿਜਾ ਕੇ ਕਹਿਣ ਲੱਗਿਆ ਕਿ ਤੁਸੀਂ ਆਰਾਮ ਕਰੋ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ। ਪਹਿਲਾਂ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਉਸ ਨੂੰ ਮੇਰਾ ਖਿਆਲ ਹੈ, ਪਰ ਇਸ ਤਰ੍ਹਾਂ ਦਾ ਨਹੀਂ ਸੀ। ਅਗਲੀ ਰਾਤ ਵੀ ਉਹ ਮੇਰੇ ਕਮਰੇ ਵਿੱਚ ਆਇਆ ਸੀ। ਦਿਨੇ ਤਾਂ ਉਹ ਮੇਰੇ ਨਾਲ ਇਸ ਤਰ੍ਹਾਂ ਗੱਲ ਕਰਦਾ ਸੀ ਜਿਵੇਂ ਸਭ ਕੁਝ ਠੀਕ ਹੋਵੇ, ਪਰ ਰਾਤ ਨੂੰ ਉਹ ਮੇਰੇ ਨੇੜੇ ਹੀ ਨਹੀਂ ਆਉਂਦਾ ਸੀ। ਪਰ ਮੈਂ ਤਾਂ ਉਸ ਦੀ ਇਸ ਗੱਲ ਤੋਂ ਹੈਰਾਨ ਸੀ। ਇੱਕ ਤਰਫ ਤਾਂ ਉਹ ਆਪਣੀਆਂ ਬੇਤਾਬੀਆਂ ਅਤੇ ਬੇਕਰਾਰੀਆਂ ਦਾ ਜ਼ਿਕਰ ਕਰਦਾ ਸੀ। ਮੈਂ ਤਾਂ ਇਹ ਸਮਝਦੀ ਸੀ ਕਿ ਉਹ ਵਿਆਹ ਹੁੰਦੇ ਹੀ ਉਹ ਮੇਰੇ 'ਤੇ ਆਪਣੀ ਮੁਹੱਬਤ ਨੂੰ ਬਰਸਾ ਦੇਵੇਗਾ, ਪਰ ਨਹੀਂ, ਇਸ ਤਰ੍ਹਾਂ ਦਾ ਤਾਂ ਕੁਝ ਵੀ ਨਹੀਂ ਹੋਇਆ ਸੀ। ਹੁਣ ਸਾਡੇ ਵਿਆਹ ਨੂੰ 8 ਦਿਨ ਹੋ ਗਏ ਸੀ, ਪਰ ਉਸ ਦੇ ਵਰਤਾਵ ਵਿੱਚ ਬਿਲਕੁਲ ਵੀ ਫਰਕ ਨਹੀਂ ਆਇਆ ਸੀ। ਇੱਕ ਦਿਨ ਮੈਂ ਤੰਗ ਆ ਕੇ ਆਪਣੇ ਕਮਰੇ 'ਚੋਂ ਬਾਹਰ ਨਿਕਲੀ ਅਤੇ ਉਸ ਦੇ ਕਮਰੇ ਵਿੱਚ ਚਲੀ ਗਈ। ਉਹ ਬੈਠਾ ਸਿਗਰਟ ਪੀ ਰਿਹਾ ਸੀ। ਮੈਂ ਉਸ ਦੇ ਮੂੰਹੋਂ ਸਿਗਰਟ ਕੱਢ ਕੇ ਬੁਝਾ ਦਿੱਤੀ।
ਅਤੇ ਉਸ ਕੋਲ ਜਾ ਕੇ ਬੈਠ ਗਈ। ਉਹ ਕਹਿਣ ਲੱਗਿਆ, ਕੀ ਗੱਲ ਹੈ, ਤੁਸੀਂ ਸੋਏ ਨਹੀਂ ਅਜੇ ਤੱਕ? ਮੈਂ ਕਿਹਾ, ਤੁਸੀਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ ਸੀ? ਉਹ ਮੇਰੀ ਗੱਲ ਸੁਣ ਕੇ ਕੁਝ ਸਮੇਂ ਤੱਕ ਹੈਰਾਨੀ ਨਾਲ ਮੇਰੇ ਵੱਲ ਦੇਖਦਾ ਰਿਹਾ ਅਤੇ ਕਹਿਣ ਲੱਗਿਆ, ਕਿਉਂ, ਕੀ ਹੋਇਆ? ਕੀ ਮੈਂ ਤੁਹਾਡੀ ਕੋਈ ਜ਼ਰੂਰਤ ਨਹੀਂ ਪੂਰੀ ਕਰਦਾ ਹਾਂ? ਤੁਹਾਨੂੰ ਕਿਸੇ ਚੀਜ਼ ਦੀ ਕਮੀ ਹੈ? ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ ਅਤੇ ਕਿਹਾ, ਜਿਸ ਤਰ੍ਹਾਂ ਦੀ ਮੁਹੱਬਤ ਦੇ ਤੁਸੀਂ ਵਾਅਦੇ ਕਰਦੇ ਸੀ, ਵਿਆਹ ਤੋਂ ਬਾਅਦ ਤੁਸੀਂ ਉਸ ਤਰ੍ਹਾਂ ਦੀ ਮੁਹੱਬਤ ਮੈਨੂੰ ਕੀਤੀ ਨਹੀਂ। ਉਹ ਮੇਰੀ ਗੱਲ ਸੁਣ ਕੇ ਹੱਸਣ ਲੱਗ ਗਿਆ ਅਤੇ ਕਹਿਣ ਲੱਗਿਆ ਕਿ ਕਿਸ ਤਰ੍ਹਾਂ ਦਾ ਪਿਆਰ ਚਾਹੀਦਾ ਹੈ ਤੁਹਾਨੂੰ? ਕੀ ਮੈਂ ਤੁਹਾਡੇ ਅੱਗੇ ਪਿੱਛੇ ਘੁੰਮਦੇ ਹੋਏ ਪੰਜਾਬੀ ਗੀਤ ਗਾਇਆ ਕਰਾਂ ਜਾਂ ਫਿਰ ਮੈਂ ਤੁਹਾਡੇ ਨਾਲ ਮਿਲ ਕੇ ਭੰਗੜਾ ਪਾਇਆ ਕਰਾਂ? ਦੱਸੋ ਕੀ ਕਰਾਂ ਮੈਂ? ਮੈਂ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਹੋਈ ਸੀ ਕਿ ਮੈਂ ਇਸ ਨੂੰ ਕਿਸ ਤਰ੍ਹਾਂ ਕਹਾਂ ਕਿ ਮੈਂ ਤੁਹਾਡੀ ਪਤਨੀ ਹਾਂ ਅਤੇ ਮੈਂ ਤੁਹਾਡੇ 'ਤੇ ਹੱਕ ਰੱਖਦੀ ਹਾਂ। ਫਿਰ ਮੈਂ ਸੋਚਿਆ ਕਿ ਕੋਈ ਗੱਲ ਨਹੀਂ, ਸਮਾਂ ਬੀਤਣ ਨਾਲ ਇਹ ਸਭ ਕੁਝ ਠੀਕ ਹੋ ਜਾਵੇਗਾ। ਪਰ 2 ਮਹੀਨੇ ਹੋ ਗਏ ਸੀ। ਭਲਾ ਉਹ ਮੇਰੇ ਨਾਲ ਬਹੁਤ ਹੀ ਚੰਗੇ ਤਰੀਕੇ ਨਾਲ ਰਹਿੰਦਾ ਸੀ, ਪਰ ਉਹ ਮੇਰੇ ਨੇੜੇ ਨਹੀਂ ਆਉਂਦਾ ਸੀ। ਮੈਂ ਹੁਣ ਉਸ ਨੂੰ ਪਿਆਰ ਕਰਨ ਲੱਗੀ ਸੀ। ਹੁਣ ਮੈਂ ਉਸ ਦਾ ਪਿਆਰ ਚਾਹੁੰਦੀ ਸੀ। 2 ਮਹੀਨਿਆਂ ਦਾ ਸਮਾਂ ਬਹੁਤ ਹੁੰਦਾ ਹੈ। ਇੱਕ ਰਾਤ ਮੈਂ ਬਹੁਤ ਹੀ ਚੰਗੇ ਤਰੀਕੇ ਨਾਲ ਤਿਆਰ ਹੋਈ। ਮੈਂ ਕਾਲੇ ਰੰਗ ਦੀ ਸਾੜੀ ਪਾਈ ਅਤੇ ਮੇਕਅਪ ਵੀ ਫੁੱਲ ਕੀਤਾ ਅਤੇ ਆਪਣੇ ਵਾਲਾਂ ਨੂੰ ਖੁੱਲ੍ਹਾ ਛੱਡਿਆ ਅਤੇ ਤਿਆਰ ਹੋ ਕੇ ਆ ਕੇ ਲੌਂਜ ਵਿੱਚ ਬੈਠ ਗਈ। ਪਰ ਉਹ ਜਿਵੇਂ ਹੀ ਅੰਦਰ ਆਇਆ, ਉਹ ਮੈਨੂੰ ਦੇਖਦੇ ਹੀ ਆਪਣੀਆਂ ਅੱਖਾਂ ਝਪਕਾਉਣੀਆਂ ਭੁੱਲ ਗਿਆ। ਉਸ ਨੂੰ ਦੇਖ ਕੇ ਮੈਨੂੰ ਲੱਗਿਆ ਕਿ ਸ਼ਾਇਦ ਇਹ ਮੇਰੀ ਥੋੜ੍ਹੀ ਜਿਹੀ ਜਿੱਤ ਹੈ। ਉਹ ਕਾਫੀ ਸਮੇਂ ਤੱਕ ਮੈਨੂੰ ਦੇਖਦਾ ਰਿਹਾ, ਪਰ ਫਿਰ ਉਸ ਨੇ ਆਪਣੀਆਂ ਨਜ਼ਰਾਂ ਬਦਲ ਲਈਆਂ। ਮੈਨੂੰ ਉਸ ਦਾ ਇਹ ਰਵੱਈਆ ਵੀ ਬਹੁਤ ਹੀ ਚੰਗਾ ਲੱਗ ਰਿਹਾ ਸੀ। ਖਾਣਾ ਖਾਂਦੇ ਸਮੇਂ ਹੀ ਆਪਣੇ ਕਮਰੇ ਵਿੱਚ ਜਾਣ ਲੱਗਿਆ। ਮੈਂ ਉਸੇ ਸਮੇਂ ਉਸ ਦਾ ਹੱਥ ਫੜ ਲਿਆ ਤੇ ਕਿਹਾ, ਕੀ ਗੱਲ ਹੈ, ਤੁਹਾਡਾ ਪਿਆਰ ਖਤਮ ਹੋ ਗਿਆ? ਉਹ ਕਹਿਣ ਲੱਗਿਆ, ਨਹੀਂ ਤਾਂ, ਮੈਂ ਹੁਣ ਵੀ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਕਿਹਾ, ਤੁਸੀਂ ਕਹਿੰਦੇ ਹੀ ਹੋ ਪਰ ਕਰਦੇ ਨਹੀਂ ਹੋ। ਪਤੀ ਅਤੇ ਪਤਨੀ ਦਾ ਕੁਝ ਰਿਸ਼ਤਾ ਹੁੰਦਾ ਹੈ, ਤੁਸੀਂ ਅਣਜਾਣ ਤਾਂ ਨਹੀਂ ਹੋ ਇਹ ਸਾਰੀਆਂ ਗੱਲਾਂ ਤੋਂ। ਮੇਰੀ ਇਹ ਗੱਲ ਸੁਣ ਕੇ ਉਹ ਅਚਾਨਕ ਗੁੱਸੇ ਵਿੱਚ ਆ ਗਿਆ ਅਤੇ ਕਹਿਣ ਲੱਗਿਆ ਕਿ ਤੁਹਾਨੂੰ ਹੱਕ ਚਾਹੀਦਾ ਹੈ, ਆਓ ਮੈਂ ਤੁਹਾਨੂੰ ਤੁਹਾਡਾ ਹੱਕ ਦੇਵਾਂ। ਉਸ ਨੇ ਇੱਕਦਮ ਗੁੱਸੇ ਨਾਲ ਮੇਰੀ ਬਾਂਹ ਫੜੀ ਅਤੇ ਮੈਨੂੰ ਬਾਹਰ ਲੈ ਗਿਆ। ਮੈਂ ਹੈਰਾਨ ਸੀ ਕਿ ਉਹ ਮੈਨੂੰ ਕਿੱਥੇ ਲੈ ਕੇ ਜਾ ਰਿਹਾ ਹੈ। ਉਹ ਮੈਨੂੰ ਆਪਣੇ ਬੰਗਲੇ ਦੇ ਪਿੱਛੇ ਲੈ ਗਿਆ, ਜਿੱਥੇ ਮੈਂ ਅੱਜ ਤੱਕ ਕਦੇ ਵੀ ਨਹੀਂ ਗਈ ਸੀ। ਮੈਂ ਨਹੀਂ ਜਾਣਦੀ ਸੀ ਕਿ ਉਸ ਬੰਗਲੇ ਦੇ ਪਿੱਛੇ ਕੀ ਹੈ ਅਤੇ ਕੀ ਨਹੀਂ, ਪਰ ਉੱਥੇ ਇੱਕ ਕਬਰ ਦੇਖ ਕੇ ਮੇਰੀ ਜਾਨ ਹੀ ਨਿਕਲ ਗਈ ਸੀ। ਉਸ ਨੇ ਮੈਨੂੰ ਉਸ ਕਬਰ 'ਤੇ ਸਿੱਟਿਆ ਤੇ ਕਿਹਾ, ਇਸ ਲਈ ਮੈਂ ਤੇਰੇ ਨਾਲ ਵਿਆਹ ਕਰਵਾਇਆ ਸੀ, ਸਮਝੀ? ਤੂੰ ਮੈਨੂੰ ਬਰਬਾਦ ਕਰਕੇ ਰੱਖ ਦਿੱਤਾ ਹੈ। ਇੱਥੋਂ ਤੱਕ ਕਿ ਤੂੰ ਮੈਨੂੰ ਮੌਤ ਦੇ ਘਾਟ ਹੀ ਉਤਾਰ ਦਿੱਤਾ ਹੈ। ਉਸ ਦੀ ਇਹ ਗੱਲ ਸੁਣ ਕੇ ਤਾਂ ਮੇਰਾ ਸਾਹ ਹੀ ਰੁਕ ਗਿਆ। ਕੌਣ ਸੀ ਉਹ ਇਨਸਾਨ? ਮੈਂ ਕਿਹਾ, ਮੈਂ ਸਮਝੀ ਨਹੀਂ। ਉਹ ਕਹਿਣ ਲੱਗਿਆ, ਸਾਹਮਣੇ ਕਬਰ 'ਤੇ ਲਿਖੀ ਹੋਈ ਤਖਤੀ ਨੂੰ ਪੜ੍ਹ। ਉਸ ਨੂੰ ਪੜ੍ਹ ਕੇ ਤਾਂ ਮੈਂ ਸਾਹ ਲੈਣਾ ਹੀ ਭੁੱਲ ਗਈ ਸੀ। ਉਸ 'ਤੇ ਇਆਨ ਲਿਖਿਆ ਸੀ। ਮੈਂ ਉਸ ਨਾਮ ਤੋਂ ਚੰਗੀ ਤਰ੍ਹਾਂ ਵਾਕਿਫ ਸੀ, ਜਦੋਂ ਕਿ ਉਸ ਨਾਮ ਅਤੇ ਉਸ ਮੁੰਡੇ ਨੇ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਸੀ। ਮੈਂ ਦੁਨੀਆ ਤੋਂ ਲੁਕਦੀ ਫਿਰਦੀ ਸੀ। ਸਿੰਗਾਪੁਰ ਵਿੱਚ ਰਹਿਣ ਦਾ ਵੀ ਮੇਰਾ ਹੀ ਮਕਸਦ ਸੀ। ਮੈਂ ਲੋਕਾਂ ਤੋਂ ਅਤੇ ਮੇਰੀ ਕਿਸਮਤ ਤੋਂ ਲੁਕਦੀ ਫਿਰ ਰਹੀ ਸੀ। ਪਰ ਅਚਾਨਕ ਹੀ ਮੇਰਾ ਅਤੀਤ ਮੇਰੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਸੀ। ਉਸ ਨੇ ਮੈਨੂੰ ਮੇਰੀ ਬਾਂਹ ਤੋਂ ਫੜ ਕੇ ਝੰਜੋੜਿਆ ਤੇ ਕਿਹਾ ਕਿ ਯਾਦ ਆਇਆ ਤੁਹਾਨੂੰ ਕੁਝ? ਮੈਂ ਕੁਝ ਨਹੀਂ ਬੋਲੀ। ਉਹ ਕਹਿਣ ਲੱਗਿਆ ਕਿ ਤੂੰ ਮੇਰੇ ਛੋਟੇ ਭਰਾ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਸੀ ਅਤੇ ਹੁਣ ਤੂੰ ਹਮੇਸ਼ਾ ਉਸ ਦੇ ਨਾਮ ਤੇ ਹੀ ਬੈਠੀ ਰਵੇਂਗੀ। ਮੈਂ ਨਾ ਹੀ ਤਾਂ ਤੈਨੂੰ ਕਦੇ ਛੱਡਾਂਗਾ ਅਤੇ ਨਾ ਹੀ ਮੈਂ ਤੈਨੂੰ ਅਪਣਾਵਾਂਗਾ ਅਤੇ ਹੁਣ ਤੂੰ ਮੇਰੇ ਪਿਆਰ ਨੂੰ ਵੀ ਤੜਫਦੀ ਰਹੇਂਗੀ। ਉਹ ਮੈਨੂੰ ਉਸੇ ਕਬਰ ਤੇ ਛੱਡ ਕੇ ਵਾਪਸ ਚਲਾ ਗਿਆ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਇਆਨ ਮੇਰੇ ਕੋਲ ਟਿਊਸ਼ਨ ਪੜ੍ਹਦਾ ਸੀ। ਮੈਂ ਉਸ ਸਮੇਂ ਘਰੇ ਟਿਊਸ਼ਨ ਪੜ੍ਹਾਉਂਦੀ ਸੀ। ਮੈਂ ਲਾਹੌਰ ਦੀ ਰਹਿਣ ਵਾਲੀ ਸੀ। ਉਹ ਪੜ੍ਹਾਈ ਵਿੱਚ ਬਹੁਤ ਹੀ ਕਮਜ਼ੋਰ ਸੀ। ਜਦੋਂ ਮੈਂ ਅਖਬਾਰ ਵਿੱਚ 10ਵੀਂ ਦਾ ਰਿਜ਼ਲਟ ਪੜ੍ਹ ਕੇ ਦੇਖਿਆ, ਮੈਂ ਉਸ ਦੀ ਮਾਂ ਕੋਲ ਗਈ। ਉਸ ਦੀ ਮਾਂ ਮੈਨੂੰ ਦੁੱਗਣੀ ਫੀਸ ਦੇਣ ਨੂੰ ਤਿਆਰ ਸੀ। ਮੈਂ ਉਸ ਨੂੰ ਆਪਣਾ ਛੋਟਾ ਭਰਾ ਸਮਝਦੀ ਸੀ। ਉਹ ਮੇਰੇ ਕੋਲ ਬੈਠ ਜਾਂਦਾ ਤੇ ਕਹਿੰਦਾ ਕਿ ਤੁਸੀਂ ਮੈਨੂੰ ਬਹੁਤ ਹੀ ਚੰਗੇ ਲੱਗਦੇ ਹੋ, ਪਰ ਮੈਂ ਇਹ ਸਮਝਦੀ ਸੀ ਕਿ ਉਹ ਮੈਨੂੰ ਆਪਣੀ ਵੱਡੀ ਭੈਣ ਦੇ ਨਾਮ ਤੇ ਇੱਜ਼ਤ ਦਿੰਦਾ ਹੈ। ਕਦੇ ਉਹ ਮੈਨੂੰ ਕਹਿੰਦਾ, ਤੁਸੀਂ ਬਹੁਤ ਬਹੁਤ ਜ਼ਿਆਦਾ ਸੋਹਣੇ ਹੋ। ਮੈਂ ਉਸ ਦੀ ਇਸ ਗੱਲ ਤੇ ਉਸ ਦਾ ਧੰਨਵਾਦ ਕਰਦੀ। ਹੌਲੀ ਹੌਲੀ ਉਸ ਦੀਆਂ ਹਰਕਤਾਂ ਬੜੀਆਂ ਹੀ ਅਜੀਬ ਹੋਣ ਲੱਗੀਆਂ ਸੀ। ਜਿਸ ਕਮਰੇ ਵਿੱਚ ਮੈਂ ਉਸ ਨੂੰ ਪੜ੍ਹਾਉਂਦੀ ਸੀ, ਇੱਕ ਦਿਨ ਉਸ ਨੇ ਉਹ ਕਮਰਾ ਬੰਦ ਕਰ ਦਿੱਤਾ। ਮੈਂ ਉਸ ਨੂੰ ਕਿਹਾ ਕਿ ਕਮਰਾ ਕਿਉਂ ਬੰਦ ਕੀਤਾ ਹੈ? ਉਹ ਕਹਿਣ ਲੱਗਿਆ ਕਿ ਬਸ ਐਵੇਂ ਹੀ ਬਾਹਰ ਦੀਆਂ ਆਵਾਜ਼ਾਂ ਤੋਂ ਬਚਣ ਲਈ। ਉਹ ਕਹਿੰਦਾ ਕਿ ਬਾਹਰ ਦੇ ਰੌਲੇ ਤੇ ਮੈਨੂੰ ਤੁਹਾਡੀ ਕੋਈ ਵੀ ਗੱਲ ਸਮਝ ਨਹੀਂ ਆਉਂਦੀ। ਇਹ ਗੱਲ ਕਹਿੰਦੇ ਹੋਏ ਉਸ ਨੇ ਮੇਰਾ ਹੱਥ ਫੜਿਆ। ਮੈਂ ਉਸ ਤੋਂ ਆਪਣਾ ਹੱਥ ਉਸੇ ਸਮੇਂ ਛੁਡਾਇਆ ਤੇ ਕਿਹਾ, ਮੇਰਾ ਹੱਥ ਨਾ ਫੜ। ਮੈਂ ਕਿਹਾ, ਮੈਨੂੰ ਚੰਗਾ ਨਹੀਂ ਲੱਗਦਾ ਕਿ ਮੈਨੂੰ ਕੋਈ ਵੀ ਹੱਥ ਲਾਵੇ। ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹਾਂ? ਮੈਂ ਉਸ ਨੂੰ ਕਿਹਾ ਕਿ ਤੂੰ ਵੀ ਚੰਗਾ ਹੈ, ਜੇਕਰ ਤੂੰ ਵਧੀਆ ਪੜ੍ਹੇਂਗਾ ਤਾਂ ਤੂੰ ਹੋਰ ਵੀ ਵਧੀਆ ਬਣ ਜਾਵੇਂਗਾ। ਉਹ ਕਹਿਣ ਲੱਗਿਆ, ਜੇਕਰ ਮੈਂ ਫਸਟ ਆਇਆ ਤਾਂ ਤੁਸੀਂ ਮੈਨੂੰ ਕੀ ਗਿਫਟ ਦੇਵੋਗੇ? ਮੈਂ ਕਿਹਾ, ਤੂੰ ਜੋ ਵੀ ਚਾਹੇਂਗਾ। ਉਹ ਕਹਿਣ ਲੱਗਿਆ ਕਿ ਪਹਿਲਾਂ ਤੁਸੀਂ ਵਾਅਦਾ ਕਰੋ ਮੇਰੇ ਨਾਲ ਕਿ ਮੈਂ ਜੋ ਵੀ ਮੰਗਾਂਗਾ ਤੁਸੀਂ ਮੈਨੂੰ ਉਹੀ ਦਿਓਗੇ। ਮੈਂ ਉਸੇ ਸਮੇਂ ਉਸ ਦੇ ਹੱਥ ਤੇ ਹੱਥ ਰੱਖ ਦਿੱਤਾ, ਪਰ ਮੈਂ ਇਹ ਗੱਲ ਨਹੀਂ ਜਾਣਦੀ ਸੀ ਕਿ ਉਹ ਮੇਰੇ ਤੋਂ ਮੇਰੀ ਜ਼ਿੰਦਗੀ ਹੀ ਮੰਗ ਲਵੇਗਾ। ਉਸ ਨੇ ਜੀ ਤੋੜ ਕੇ ਮਿਹਨਤ ਕੀਤੀ। ਉਹ ਏ ਗ੍ਰੇਡ ਲੈ ਕੇ ਮੇਰੇ ਕੋਲ ਆਇਆ। ਉਸ ਦੀ ਮਾਂ ਵੀ ਬਹੁਤ ਖੁਸ਼ ਸੀ। ਉਹ ਕਹਿਣ ਲੱਗੀ ਕਿ ਤੂੰ ਤਾਂ ਮੇਰੇ ਨਿਕੰਮੇ ਬੇਟੇ ਨੂੰ ਬਹੁਤ ਹੀ ਵਧੀਆ ਬਣਾ ਦਿੱਤਾ ਹੈ। ਫਿਰ ਉਹਨਾਂ ਨੇ ਮੈਨੂੰ ਮਠਾਈ ਵੀ ਖਵਾਈ। ਜਿਵੇਂ ਹੀ ਉਹ ਬੰਗਲੇ ਤੋਂ ਬਾਹਰ ਗਈ, ਇਆਨ ਮੈਨੂੰ ਕਹਿਣ ਲੱਗਿਆ, ਤੁਸੀਂ ਮੇਰੇ ਕਮਰੇ ਵਿੱਚ ਆਓ, ਮੈਂ ਤੁਹਾਡੇ ਨਾਲ ਕੋਈ ਬਹੁਤ ਹੀ ਜ਼ਰੂਰੀ ਗੱਲ ਕਰਨੀ ਹੈ। ਉਹ ਮੈਨੂੰ ਮੇਰਾ ਹੱਥ ਫੜ ਕੇ ਕਮਰੇ ਵਿੱਚ ਲੈ ਗਿਆ ਅਤੇ ਦਰਵਾਜ਼ਾ ਬੰਦ ਕਰ ਦਿੱਤਾ। ਉਹ ਕਹਿਣ ਲੱਗਿਆ ਕਿ ਤੁਹਾਨੂੰ ਯਾਦ ਹੈ, ਤੁਸੀਂ ਮੈਨੂੰ ਕਿਹਾ ਸੀ ਜੇਕਰ ਮੈਂ ਚੰਗੇ ਨੰਬਰ ਲੈ ਕੇ ਆਇਆ ਤਾਂ ਤੁਸੀਂ ਮੈਨੂੰ ਮੇਰੇ ਪਸੰਦ ਦੀ ਚੀਜ਼ ਦੇਵੋਗੇ? ਮੈਂ ਕਿਹਾ ਕਿ ਹਾਂ, ਦੱਸ ਕੀ ਚਾਹੀਦਾ ਹੈ ਤੁਹਾਨੂੰ? ਉਹ ਕਹਿਣ ਲੱਗਿਆ ਕਿ ਮੈਨੂੰ ਤੁਸੀਂ ਚਾਹੀਦੇ ਹੋ। ਇਹ ਕਹਿੰਦੇ ਹੋਏ ਉਸ ਨੇ ਆਪਣੀ ਅਲਮਾਰੀ ਖੋਲ੍ਹੀ ਅਤੇ ਮੈਨੂੰ ਇੱਕ ਬਹੁਤ ਹੀ ਬੇਹੁਦਾ ਜਿਹੀ ਨਾਈਟੀ ਦਿੱਤੀ। ਉਹ ਬਹੁਤ ਹੀ ਛੋਟੀ ਸੀ। ਮੈਂ ਉਸ ਨੂੰ ਦੇਖਦੇ ਹੀ ਹੈਰਾਨ ਰਹਿ ਗਈ। ਉਹ ਕਹਿਣ ਲੱਗਿਆ ਕਿ ਮੇਰੀ ਖੁਆਇਸ਼ ਹੈ, ਮੈਂ ਤੁਹਾਨੂੰ ਇਸ ਨਾਈਟੀ ਵਿੱਚ ਦੇਖਣਾ ਚਾਹੁੰਦਾ ਹਾਂ। ਉਸ ਦੇ ਇਹ ਕਹਿੰਦੇ ਸਾਰ ਹੀ ਮੈਂ ਉਸ ਦੇ ਮੂੰਹ ਤੇ ਇੱਕ ਜ਼ੋਰਦਾਰ ਥੱਪੜ ਮਾਰਿਆ। ਮੈਂ ਕਿਹਾ, ਤੂੰ ਹੋਸ਼ ਵਿੱਚ ਤਾਂ ਹੈ? ਤੂੰ ਮੈਨੂੰ ਕੀ ਕਹਿ ਰਿਹਾ ਹੈ? ਉਹ ਕਹਿਣ ਲੱਗਿਆ ਕਿ ਮੈਂ ਤੁਹਾਨੂੰ ਪਿਆਰ ਕਰ ਬੈਠਿਆ ਹਾਂ ਅਤੇ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਇਹ ਸੁਣ ਕੇ ਮੈਨੂੰ ਉਸ ਦੀ ਗੱਲ ਤੇ ਹੋਰ ਵੀ ਜ਼ਿਆਦਾ ਗੁੱਸਾ ਆਉਣ ਲੱਗਿਆ। ਮੈਂ ਕਿਹਾ, ਆਪਣੀ ਬਕਵਾਸ ਬੰਦ ਕਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਏ? ਉਹ ਕਹਿਣ ਲੱਗਿਆ, ਨਹੀਂ, ਇਸ ਵਿੱਚ ਸ਼ਰਮ ਵਾਲੀ ਕੀ ਗੱਲ ਹੈ? ਤੁਸੀਂ ਮੈਨੂੰ ਚੰਗੇ ਲੱਗਦੇ ਹੋ, ਇਸ ਲਈ ਮੈਂ ਕਹਿ ਦਿੱਤਾ ਹੈ ਤੁਹਾਨੂੰ, ਮੈਂ ਤੁਹਾਨੂੰ ਪਿਆਰ ਕਰਦਾ ਹਾਂ। ਉਹ ਬੋਲਦਾ ਰਿਹਾ, ਪਰ ਮੈਂ ਉਸ ਦੀ ਇੱਕ ਨਾ ਸੁਣੀ। ਪਰ ਉਸ ਦੇ ਬਾਅਦ ਜੋ ਉਸ ਨੇ ਮੈਨੂੰ ਕਿਹਾ, ਮੈਂ ਸੋਚ ਵੀ ਨਹੀਂ ਸਕਦੀ ਸੀ। ਦੋਸਤੋ, ਇਹ ਕਹਾਣੀ ਹਜੇ ਬਾਕੀ ਹੈ। ਇਸ ਦਾ ਦੂਜਾ ਪਾਰਟ ਕੱਲ੍ਹ ਸਵੇਰੇ 9 ਵਜੇ ਅਪਲੋਡ ਕੀਤਾ ਜਾਵੇਗਾ। ਦੋਸਤੋ, ਇਹ ਅੱਜ ਦੀ ਕਹਾਣੀ ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਦਿਲਚਸਪ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਮਿਲਦੇ ਹਾਂ ਦੂਜੇ ਪਾਰਟ ਵਿੱਚ। ਧੰਨਵਾਦ।